ਆ ਇਸ ਵਕਤ ਆਪਾਂ ਖੜੇ ਆ ਜੀ ਚਾਲੀ ਮੁਕਤਿਆਂ ਦੀ ਪਾਵਨ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ ਤੇ, ਔਰ ਇੱਥੇ ਚੌਦਾਂ ਜਨਵਰੀ ਨੂੰ ਲੱਖਾਂ ਲੋਕ ਨਤਮਸਤਕ ਹੋਣ ਲਈ ਆਉਂਦੇ ਨੇ। ਔਰ ਇਸ ਦਰਮਿਆਨ ਇੱਥੇ ਜਿਹੜਾ ਭਾਰੀ ਰਸ਼ ਹੋਣ ਕਰਕੇ ਬਹੁਤ ਸਾਰੀਆਂ ਸਟਾਲਾਂ ਲੱਗਦੀਆਂ ਨੇ, ਔਰ ਆਪਣੇ ਨਾਲ ਇੱਕ ਸਟਾਲ ਹੈ ਜਿੱਥੇ ਦੇਸੀ ਗੁੜ, ਘਰ ਦਾ ਬਣਿਆ ਗੁੜ ਅਤੇ ਹੋਰ ਸਮਾਨ ਮਿਲਦਾ ਹੈ। ਤੇ ਆਪਾਂ ਪੂਰੀ ਜਾਣਕਾਰੀ ਲੈਂਦੇ ਆ ਵੀ ਇਹਨਾਂ ਕੋਲ ਕੀ ਕੀ ਸਮਾਨ ਮਿਲਦਾ ਔਰ ਸਮਾਨ ਲੈਣ ਵਾਸਤੇ ਆਉਣਾ ਕਿੱਥੇ ਪਏਗਾ। ਆਪਣੇ ਨਾਲ ਸਰਦਾਰ ਖੁਸ਼ਪਾਲ ਸਿੰਘ ਜੀ ਨੇ, ਉਹ ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ, ਜਿਹੜੇ ਕਿ ਇਸ ਦੁਕਾਨ ਦੇ ਓਨਰ ਨੇ। ਹਾਂਜੀ ਸਰ।
ਹਾਂਜੀ, ਮੇਰਾ ਨਾਮ ਖੁਸ਼ਪਾਲ ਸਿੰਘ। ਆਪਾਂ ਪਟਿਆਲੇ ਤੋਂ ਇਹ ਪ੍ਰੋਡਕਟ ਤਿਆਰ ਕਰਦੇ ਜੀ, ਸੇਖੂਪੁਰ ਪਿੰਡ ਆ ਜੀ, ਪਰਮੇਸ਼ਰਵਾਰ ਗੁਰਦੁਆਰਾ ਸਾਹਿਬ ਕੋਲ। ਤੇ ਅੱਜ ਆਪਾਂ ਮਾਘੀ ਮੁਕਤਸਰ ਮੇਲੇ ਤੇ ਆਏ ਆ ਜੀ ਆਈਟਮਾਂ ਲੈ ਕੇ ਆਪਣੇ ਗੁੜ ਤੋਂ ਤਿਆਰ ਕਰੇ ਪ੍ਰੋਡਕਟ ਤੇ ਗੁੜ, ਚਾਹ ਵਾਲਾ ਗੁੜ।
ਇਹ ਸਾਰੇ ਜਿਹੜੇ ਪ੍ਰੋਡਕਟ ਹੈ ਤੁਸੀਂ ਫਿਰ ਆਪ ਤਿਆਰ ਕਰਦੇ ਹੋ ਖੁਦ ਹੀ?
ਖੁਦ ਤਿਆਰ ਕਰਦੇ ਆ ਜੀ, ਕੋਈ ਰੰਗ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਮਸਾਲਾ ਨਹੀਂ ਜੀ, ਸਾਰੀ ਹੋਮਮੇਡ ਆਈਟਮ ਆ ਜੀ।
ਜਿਹਨੂੰ ਅਸੀਂ ਕਹਿੰਦੇ ਆ ਪਿਓਰ ਓਰੀਜਨਲ, ਵਿੱਚ ਅਸਲੀ ਓਰੀਜਨਲ ਹੈ, ਉਹ ਵਾਲੇ ਨੇ ਇਹ?
ਹਾਂਜੀ, ਉਹ ਵਾਲੇ ਅਸਲੀ ਓਰੀਜਨਲ ਨੇ ਜੀ। ਕੋਈ ਰੰਗ, ਕੋਈ ਕੈਮੀਕਲ ਦੀ ਆਪਣੀ ਗਾਰੰਟੀ ਹੈ ਜੀ। ਬੰਦਾ ਕੋਲ ਖੜ੍ਹ ਕੇ ਵੀ ਤਿਆਰ ਕਰਾ ਸਕਦਾ। ਜਦੋਂ ਆਪਾਂ ਪਟਿਆਲੇ ਤੋਂ ਆਪਣੇ ਇੱਧਰ ਨੂੰ ਆਉਂਦੇ ਹਾਂ ਮੁਕਤਸਰ ਸਾਹਿਬ ਨੂੰ, ਫੋਰ ਲੇਨ ਦੇ ਉੱਤੇ ਹੀ ਲੱਗਿਆ ਹੋਇਆ ਜੀ ਘੁਆੜਾ। ਪਟਿਆਲੇ ਤੋਂ ਦਸ ਕਿਲੋਮੀਟਰ ਪਹਿਲਾਂ ਜੀ। ਇੱਧਰੋਂ ਜਦੋਂ ਜਾਂਦੇ ਹਾਂ, ਜਦੋਂ ਉੱਧਰੋਂ ਆਉਂਦੇ ਹਾਂ ਤਾਂ ਪਹਿਲਾਂ ਗੁਰਦੁਆਰਾ ਸਾਹਿਬ ਆਊ, ਅੱਧਾ ਕਿਲੋਮੀਟਰ ਅੱਗੇ ਆ ਕੇ ਰੋਡ ਦੇ ਉੱਤੇ ਹੀ ਆਪਣਾ ਘੁਆੜਾ ਲੱਗਿਆ ਹੋਇਆ ਜੀ। ਆਈਟਮਾਂ ਆਪਣੇ ਲਵੇ ਗੁੜ ਦੀਆਂ ਬਹੁਤ ਨੇ ਜੀ, ਜਿਹੜੀ ਮਰਜ਼ੀ।
ਹਰ ਤਰ੍ਹਾਂ ਦਾ ਗੁੜ ਤੁਹਾਡੇ ਕੋਲ ਹੁੰਦਾ ਹੈ?
ਹਾਂਜੀ, ਹਰ ਤਰ੍ਹਾਂ ਦਾ ਗੁੜ ਹੁੰਦਾ ਜੀ। ਗੁੜ ਦੀਆਂ ਆਈਟਮਾਂ ਦੇਖਣੀਆਂ ਨੇ, ਉਹ ਵੀ ਦਿਖਾ ਸਕਦੇ ਆ ਜੀ ਆਪਾਂ।
ਚਲੋ ਗੁੜ ਦੀਆਂ ਆਈਟਮਾਂ ਦੇਖਦੇ ਹਾਂ ਜੀ ਆਪਾਂ। ਇਹ ਹੈਗੀਆਂ ਅਲਸੀ ਦੀ ਪਿੰਨੀਆਂ, ਤੇ ਕੀ ਰੇਟ ਹੈ ਜੀ ਇਹ?
ਹਾਂਜੀ, ਇਹ ਤਿੰਨ ਸੌ ਰੁਪਏ ਕੇ ਜੀ ਜੀ।
ਤਿੰਨ ਸੌ ਰੁਪਏ ਕੇਜੀ।
ਹਾਂਜੀ।
ਓਕੇ ਓਕੇ ਤੇ ਆਹ ਵਾਲੀ ਜੀ?
ਇਹ ਹੈਗੀਆਂ ਨੇ ਜੀ ਆਪਣੀਆਂ ਤਿਲ ਦੀਆਂ ਜੀ, ਤਿਲ ਦੀਆਂ ਪਿੰਨੀਆਂ ਨੇ ਜੀ।
ਤਿਲ ਦੀਆਂ ਪਿੰਨੀਆਂ।
ਇਹ ਇਹਨਾਂ ਦਾ ਵੀ ਇਹੀ ਰੇਟ ਆ, ਤਿੰਨ ਸੌ ਜੀ।
ਇਹ ਕੀ ਰੇਟ ਹੈ ਜੀ? ਤਿੰਨ ਸੌ ਰੁਪਏ ਕਿਲੋ।
ਇੱਧਰ ਆਪਣਾ ਇਹ ਨਾਰੀਅਲ ਕੋਕੋਨਟ ਜੀ, ਗੁੜ ਇਹ ਵਗੈਰਾ ਕਰਕੇ ਪਿੰਨੀ ਤਿਆਰ ਆ ਜੀ।
ਅੱਛਾ, ਕੋਕੋਨਟ ਨਾਰੀਅਲ ਗੁੜ,
ਇਹਦਾ ਵੀ ਇਹੀ ਰੇਟ ਆ, ਤਿੰਨ ਸੌ ਰੁਪਏ ਜੀ।
ਤਿੰਨ ਸੌ ਰੁਪਏ ਕਿਲੋ।
ਤੇ ਆਹ ਆਪਣਾ ਤਿਲ ਗੁੜ ਆ ਗਿਆ ਜੀ।
ਅੱਛਾ, ਇਹ ਤਿਲ ਗੁੜ ਹੈ ਜੀ।
ਹਾਂਜੀ, ਇਹ ਤਿਲ ਦੀ ਟਿੱਕੀ ਕਹਿ ਲਓ
ਹਾਂ,
ਇਹਨੂੰ, ਚਾਹੇ ਤਿਲ ਗੁੜ ਕਹਿ ਲਓ, ਇਹ ਦੋ ਸੌ ਰੁਪਏ ਕਿਲੋ ਆ ਜੀ।
ਇਹ ਵੀ ਫਿਰ ਤੁਸੀਂ ਆਪਣੇ ਘਰ ਬਣਾਉਂਦੇ ਹੋ ਜੀ?
ਹਾਂ, ਸਾਰੀਆਂ ਆਈਟਮਾਂ ਆਪਾਂ ਆਪੇ ਤਿਆਰ ਕਰਦੇ ਆ ਜੀ, ਹੋਮਮੇਡ ਆਈਟਮਾਂ। ਇਹ ਮੂੰਗਫਲੀ ਵਾਲਾ ਗੁੜ ਆ ਜੀ, ਵਿੱਚ ਡਰਾਈ ਫਰੂਟ, ਮੂੰਗਫਲੀ, ਨਾਰੀਅਲ, ਸੌਂਫ, ਜਮੈਣ ਵਗੈਰਾ, ਇਹ ਵੀ ਦੋ ਸੌ ਰੁਪਏ ਆ ਜੀ।
ਅੱਛਾ
ਇਹ ਹੈਗੀ ਆ ਜੀ ਸੌਂਫ, ਜਮੈਣ, ਸੁੰਢ ਤੇ ਇਹ ਹੈਗਾ ਗਾ ਆਪਣਾ, ਇਹ ਵੀ ਦੋ ਸੌ ਰੁਪਏ ਆ ਜੀ।
ਹਾਂਜੀ, ਅੱਛਾ ਜੀ,
ਆਹ ਆਪਣਾ ਡਰਾਈ ਫਰੂਟ ਗਾਜਰਾਂ ਵਾਲਾ ਗੁੜ ਆ ਜੀ।
ਓਕੇ ਜੀ।
ਇਹ ਡਰਾਈ ਫਰੂਟ ਗਾਜਰਾਂ ਵਾਲਾ ਗੁੜ, ਇਹ ਵੀ ਦੋ ਸੌ ਰੁਪਏ ਕਿਲੋ ਆ ਜੀ।
ਅੱਛਾ, ਇਹ ਗੁੜ ਵਿੱਚ ਗਾਜਰ ਮਿਕਸ ਕੀਤੀ ਹੋਈ ਹੈ ਜੀ? ਹੈ।
ਹਾਂਜੀ ਹਾਂਜੀ ਹਾਂਜੀ। ਇਹਨੂੰ ਤਾਂ ਖਾਣ ਨੂੰ ਮਤਲਬ ਚਾਹੇ ਚਾਹ ਨਾਲ ਖਾ ਲਓ, ਇੰਨਾ ਮਿੱਠਾ ਘੱਟ ਰੱਖਿਆ ਹੋਇਆ ਜੀ ਇਹਦੇ 'ਚ।
ਅੱਛਾ ਅੱਛਾ ਜੀ।
ਬਾਕੀ ਖਾ ਕੇ ਪਤਾ।
ਇਹ ਆਮਲਾ ਗੁੜ ਆ ਜੀ।
ਇਹ ਕਿਹੜਾ ਗੁੜ ਹੈ ਜੀ?
ਆਮਲਾ ਮਿਕਸ ਕਰਿਆ ਜੀ, ਆਮਲੇ ਦਾ ਪਾਊਡਰ।
ਆਮਲਾ ਮਿਕਸ ਕੀਤਾ ਆ। ਅੱਛਾ, ਆਮਲਾ ਮਿਕਸ ਕੀਤਾ ਇਸ ਗੁੜ ਦੇ ਵਿੱਚ।
ਹਾਂਜੀ ਹਾਂਜੀ, ਇਹਨੂੰ ਕੀ ਵਾਲ ਬੂਲ ਝਾੜਨ ਵਾਲਾ ਜਾਂ ਹੁਣ ਆਪਾਂ ਨੂੰ ਪਤਾ ਵੀ ਆਮਲੇ ਦੇ ਕਿੰਨੇ ਫਾਇਦੇ ਨੇ ਕਮਜ਼ੋਰੀ ਕਮਜ਼ੋਰੀ ਵਾਸਤੇ, ਇਹਨੂੰ ਵਰਤਦੇ ਨੇ ਜੀ।
ਹਾਂਜੀ, ਇਹ ਨਾਰੀਅਲ ਦੇ ਪਿੰਨੀਆਂ ਨੇ ਜੀ।
ਇੱਕ ਇਹ ਗੁੜ ਆ ਜੀ, ਇਹ 'ਚ ਹਲਦੀ, ਸੌਂਫ, ਜਮੈਣ, ਸੁੰਢ, ਦਾਲਚੀਨੀ, ਇਲਾਇਚੀ ਵਗੈਰਾ ਪਾਈ ਹੋਈ ਹੈ ਜੀ।
ਇਹ ਤਿੰਨ ਸੌ ਰੁਪਏ ਕਿਲੋ ਨੇ।
ਕਈ ਵਾਰੀ ਬੰਦਾ ਕੋਈ ਫਿੱਕੀ ਚਾਹ ਵਾਲਾ ਜਾਂ ਜੋੜਾਂ ਦੇ ਦਰਦ ਵਾਲੇ ਇਹਨੂੰ ਉਹ ਵਰਤਦੇ ਨੇ ਜੀ।
ਅੱਛਾ, ਇਹ ਚਾਹ ਵਾਸਤੇ ਗੁੜ ਜਿਹੜਾ ਸਪੈਸ਼ਲ ਬਣਾਇਆ।
ਹਾਂਜੀ, ਜਿੰਮ ਜੁੰਮ ਵਾਲੇ ਮੁੰਡੇ ਜੀ ਇਹਨੂੰ ਉਹ ਆਈਟਮਾਂ ਵਰਤਦੇ।
ਇਹ ਕੀ ਰੇਟ ਹੈ ਜੀ?
ਇਹ ਵੀ ਦੋ ਸੌ ਰੁਪਏ ਆ ਜੀ।
ਅੱਛਾ, ਗੁੜ ਸਾਰਾ ਹੀ ਡੇਢ ਸੌ ਰੁਪਏ ਹੈ ਜਿਹੜਾ ਵੀ ਹੈ।
ਹਾਂਜੀ, ਇਹ ਸਾਰੇ ਗੁੜ ਦੋ ਸੌ ਨੇ ਜੀ।
ਜਿਹੜੀਆਂ ਪਿੰਨੀਆਂ ਬਣੀਆਂ ਉਹ ਤਿੰਨ ਸੌ ਰੁਪਏ ਕਿਲੋ ਹੈ।
ਹਾਂਜੀ,
ਤੇ ਇਹ ਆ ਗਈ ਆਪਣੀ ਸ਼ੱਕਰ, ਦੇਸੀ ਸ਼ੱਕਰ।
ਇਹ ਸ਼ੱਕਰ ਆ ਗਈ ਜੀ। ਹਾਂ, ਚਾਹ ਚ ਪਾਓ, ਦੁੱਧ ਚ ਪਾਓ, ਚਾਹ ਖਰਾਬ ਹੋ ਜੇ ਆਪਣੀ ਗਾਰੰਟੀ, ਚਾਹੇ ਦਸ ਬਾਲੀਆਂ ਦੇ ਲਿਓ ਜੀ।
ਅੱਛਾ, ਚਾਹ ਨਹੀਂ ਫਟਦੀ ਹੈਗੀ ਆ।
ਨਾ ਜੀ, ਆਪਾਂ ਚਾਰ ਦਿਨ ਉਰੀ ਆਂਗੇ। ਇਹ ਸੌ ਰੁਪਏ ਕਿਲੋ ਆ ਜੀ।
ਅੱਛਾ, ਇਹ ਸੌ ਰੁਪਏ ਕਿਲੋ ਹੈ ਜੀ ਸ਼ੱਕਰ।
ਹਾਂਜੀ, ਇਹ ਚਾਹ ਵਾਲਾ ਗੁੜ ਆ ਗਿਆ ਜੀ, ਸੌ ਰੁਪਏ ਕਿਲੋ ਆਗਾ।
ਅੱਛਾ ਇਹ ਅੱਛਾ ਇਹ ਸੌ ਰੁਪਏ ਕਿਲੋ ਹੈ ਚਾਹ ਵਾਲਾ ਗੁੜ।
ਹਾਂਜੀ, ਚਾਹ ਵਾਲਾ ਗੁੜ ਨਾ ਮੈਲ ਆਵੇ ਨਾ ਚਾਹ ਫੁੱਟੇ, ਦੁੱਧ ਚ ਪਾਓ ਚਾਹੇ, ਇਹਦੀ ਵੀ ਆਪਣੀ ਗਾਰੰਟੀ ਹੈ ਜੀ।
ਅੱਛਾ
ਇਹ ਵੀ ਸੌ ਰੁਪਏ ਕਿਲੋ ਆ ਜੀ। ਆਹ ਗੁੜ ਚਣੇ ਆ ਗਏ ਜੀ।
ਅੱਛਾ, ਇਹ ਗੁੜ ਚਨੇ ਹੈ ਜੀ। ਇਹ ਕੀ ਰੇਟ ਹੈ ਜੀ?
ਹਾਂਜੀ, ਇਹ ਜੀ ਸੌ ਰੁਪਏ ਦਾ ਪੈਕਟ ਅੱਧਾ ਕਿਲੋ ਦਾ ਜੀ, ਦੋ ਸੌ, ਹਾਂ ਦੋ ਸੌ ਰੁਪਏ ਕਿਲੋ ਹੈ ਜੀ ਇਹ।
ਇਹ ਅੱਛਾ, ਅੱਧਾ ਕਿਲੋ ਦਾ ਦੋ ਸੌ ਰੁਪਏ ਕਿਲੋ।
ਹਾਂਜੀ ਹਾਂਜੀ,
ਆਹ ਦੇਖੋ ਗਾਜਰਾਂ ਵਾਲਾ।
ਠੀਕ ਹੈ ਜੀ।
ਇਹ ਮਤਲਬ ਆਪਾਂ ਲਵੇ ਹਰ ਵਕਤ ਚੀਜ਼ਾਂ ਮਿਲਦੀਆਂ ਨੇ ਤਕਰੀਬਨ ਜੀ। ਹਰੇਕ ਮੇਲੇ ਤੇ ਪਹੁੰਚਦੇ ਹਾਂ, ਜਿੰਨੇ ਵੀ ਆਪਣੇ ਮੇਲੇ ਮਤਲਬ ਹੁੰਦੇ ਨੇ ਸਾਰਿਆਂ ਮੇਲਿਆਂ ਤੇ ਜਾਂਦੇ ਹਾਂ ਜੀ।
ਹਾਂਜੀ ਹਾਂਜੀ।
ਕੋਈ ਪੀ ਡੀ ਐਫ ਦਾ ਆ ਗਿਆ ਜਾਂ ਕੋਈ ਮੱਝਾਂ ਵਾਲਾ।
ਅੱਛਾ, ਜੇ ਮੌਕਾ ਪਹੁੰਚ ਸਕੇ ਤਾਂ ਫੇਰ ਕਿੱਥੇ ਆਵੇ ਉਹ ਜੀ ਗੁੜ ਲੈਣ ਵਾਸਤੇ?
ਗੁੜ ਲੈਣ ਵਾਸਤੇ ਜੀ ਜਦੋਂ ਆਪਾਂ ਮਤਲਬ ਪਟਿਆਲੇ ਤੋਂ ਵਾਪਸ ਆਉਂਦੇ ਹਾਂ ਮੁਕਤਸਰ ਸਾਹਿਬ ਨੂੰ, ਤਾਂ ਛੇ ਕਿਲੋਮੀਟਰ ਬਾਈਪਾਸ ਤੋਂ ਰੋਡ ਦੇ ਉੱਤੇ ਆਈ ਆਪਣਾ ਇਹ ਘਲਾੜਾ। ਤੇ ਜਾਂ ਫਿਰ ਇਹਨੂੰ ਬੱਸ ਰਾਹੀਂ ਬੰਦਾ ਮੰਗਾ ਸਕਦਾ ਜੇ ਕਨੈਕਟ ਕਰੇ, ਨਹੀਂ ਫਿਰ ਕੋਰੀਅਰ, ਕੋਰੀਅਰ ਚਾਰਜ ਵੱਖਰਾ ਲੱਗਦਾ ਜੀ ਇਹਦੇ ਤੇ।
ਅੱਛਾ, ਕੋਰੀਅਰ ਚਾਰਜ ਵੱਖਰਾ ਲੱਗੂਗਾ।
ਹਾਂ ਜੀ, ਜਾਣੀ ਆਇਆ ਕਿਲੋ ਦੋ ਕਿਲੋ ਦਾ ਪਹੁੰਚਾਉਣਾ ਔਖਾ ਹੋ ਜਾਂਦਾ ਜੀ। ਜੇ ਮਾੜਾ ਜਿਹਾ ਵੱਧ ਹੋਵੇ, ਜੇ ਪੰਜ ਸੱਤ ਕਿਲੋ ਦਸ ਕਿਲੋ ਹੋਵੇ, ਨਾਲ ਦਾ ਚਾਰਜ ਘੱਟ ਜਾਂਦਾ, ਨਾਲੇ ਛੇਤੀ ਆ ਜਾਂਦਾ ਜੀ।
ਠੀਕ ਹੈ ਜੀ, ਧੰਨਵਾਦ।
ਹਾਂ ਜੀ, ਲੱਗਦਾ।
ਖਵਾਓ ਖਾ ਮਾੜਾ ਜਿਹਾ ਸਰਦਾਰ ਜੀ ਨੂੰ।
ਲੈ ਖਾ ਕੇ ਵੇਖ। ਖਾ ਕੇ ਵੇਖ ਲਾ।
ਲਓ ਸਰ, ਦੇਖਿਓ ਮਾੜਾ ਜਿਹਾ ਖਾ ਕੇ ਦੱਸਿਓ ਜੀ
ਕੁਛ ਨੀ ਹੁੰਦਾ, ਛਕ ਲਾ।
ਕਿੱਦਾਂ ਦਾ ਟੇਸਟ ਹੈ ਜੀ।
ਬਹੁਤ ਵਧੀਆ। ਹਾਂਜੀ ਹਾਂਜੀ, ਵੇਖਣ ਤੋਂ ਜਾਪਦਾ ਦੇਸੀ ਗੁੜ ਆ। ਬਹੁਤ ਵਧੀਆ,
ਨਹੀਂ, ਖਾ ਕੇ ਵੀ ਦੇਖੋ ਸਰ।
ਬਹੁਤ ਵਧੀਆ ਜੀ, ਬਹੁਤ ਵਧੀਆ। ਆ ਮਿੱਠਾ ਸਵਾਦ ਆ।
ਤਾਂ ਇੱਥੇ ਕਸਟਮਰ ਆਏ ਸੀ, ਉਹਨਾਂ ਨੇ ਗੁੜ ਦਾ ਟੇਸਟ ਕਰਕੇ ਦੇਖਿਆ ਤੇ ਉਹਨਾਂ ਦੇ ਆਪਾਂ ਰਿਵਿਊ ਲਏ ਆ ਤੇ ਉਹਨਾਂ ਨੇ ਸਾਰਿਆਂ ਨੇ ਤਾਰੀਫ ਕੀਤੀ ਹੈ ਗੁੜ ਦੀ ਕਿ ਵਾਕਈ ਇਹ ਜਿਹੜਾ ਹੈਗਾ ਗੁੜ
ਆਹ ਤਿਲਾਂ ਤਿਲਾਂ ਦੀਆਂ ਨੇ
ਇਹ ਤਿਲਾਂ ਦੀਆਂ ਪਿੰਨੀਆਂ, ਤਿਲਾਂ ਦੀਆਂ।
ਵਧੀਆ ਹੈਗਾ।
ਇਹ ਮੂੰਗ ਬੜੀ ਹੈ ਜੀ।
ਹਾਂਜੀ।
ਮੈਡਮ, ਤੁਸੀਂ ਪਿੰਨੀ ਇੱਥੋਂ ਖਾਧੀ ਹੈ ਹੁਣੇ, ਤਾਂ ਤੁਹਾਨੂੰ ਕਿੱਦਾਂ ਦੀ ਲੱਗੀ?
ਹਾਂਜੀ ਸਰ।
ਇੱਕ ਤਾਂ ਆਪਣਾ ਨਾਮ ਦੱਸ ਦਿਓ, ਇੱਕ ਆਪਣਾ ਸ਼ਹਿਰ ਦੱਸ ਦਿਓ ਤੇ ਕਿੱਦਾਂ ਦੀ ਲੱਗੀ ਟੇਸਟ ਉਹ ਦੱਸ ਦਿਓ।
ਓਕੇ ਸਰ, ਸਾਰਿਆਂ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਸੋ ਇਹ ਮੇਲਾ ਦੇਖਣ ਲਈ ਅਸੀਂ ਪਹਿਲੀ ਵਾਰੀ ਆਏ ਹਾਂ। ਅਸੀਂ ਜੀਰਾ ਸ਼ਹਿਰ ਤੋਂ, ਅ, ਜ਼ਿਲ੍ਹਾ ਫਿਰੋਜ਼ਪੁਰ ਤੋਂ ਬਿਲੋਂਗ ਕਰਦੇ ਹਾਂ। ਸੋ ਸਾਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਆ ਕੇ ਇੱਥੇ ਪੁਰਾਣੇ ਸੱਭਿਆਚਾਰ ਨਾਲ ਰਿਲੇਟਡ ਜਿਹੜੀਆਂ ਚੀਜ਼ਾਂ ਬਣਦੀਆਂ ਸੀ ਪਹਿਲਾਂ ਘਰਾਂ ਦੇ ਵਿੱਚ, ਸਾਗ, ਮੱਕੀ ਦੀ ਰੋਟੀ, ਮ- ਪਿੰਨੀਆਂ, ਸਾਰੀਆਂ ਚੀਜ਼ਾਂ ਜੋ ਓਰੀਜਨਲ ਸੀਗੀਆਂ, ਜੋ ਉਹਨਾਂ ਨੂੰ ਦੇਖ ਕੇ ਬੜੀ ਖੁਸ਼ੀ ਹੋ ਰਹੀ। ਔਰ ਅਸੀਂ ਇੱਥੇ ਟੇਸਟ ਕਰਿਆ ਜਦੋਂ, ਸੇਮ ਉਹੀ ਟੇਸਟ ਆ ਰਿਹਾ ਜਿਸ ਤਰ੍ਹਾਂ ਅਸੀਂ ਬਚਪਨ ਦੇ ਵਿੱਚ ਅਸੀਂ ਮੰਮੀ ਦੇ ਹੱਥ ਦੀਆਂ, ਦਾਦੀ ਦੇ ਹੱਥ ਦੀਆਂ ਪਿੰਨੀਆਂ ਜਾਂ ਗੁੜ ਖਾਂਦੇ ਹੁੰਦੇ ਸੀ ਇੱਦਾਂ। ਸੋ ਬਹੁਤ ਖੁਸ਼ੀ ਹੋਈ। ਇਹ ਮੈਂ ਇਹ ਪਿੰਨੀਆਂ ਟੇਸਟ ਕਰਾਈਆਂ ਸੀ ਸਰ ਨੇ, ਅ, ਤਿਲਾਂ ਦੀਆਂ ਔਰ ਅਲਸੀ ਦੀ ਪਿੰਨੀ, ਉਹ ਸੋ ਬਹੁਤ ਟੇਸਟੀ ਨੇ। ਸੋ ਓਰੀਜਨਲ ਉਹੀ ਬਚਪਨ ਦੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਨੇ ਜਦੋਂ ਅਸੀਂ ਮਤਲਬ ਟੇਸਟ ਕੀਤਾ ਇਹਦਾ।
ਠੀਕ ਹੈ ਜੀ, thank you.
Thank you ਜੀ।